ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਲਓ ਜੀ, 5 ਵੱਜ ਚੁੱਕੇ ਆ। ਆਪ ਸਾਰਿਆਂ ਨੂੰ ਪਤਾ ਹੀ ਆ, ਪਿੰਡ ਭੈਣੀ ਵਿਖੇ ਮਸਤ ਬਾਬਾ ਜਸਵੰਤ ਸਿੰਘ ਜੀ ਦੀ ਯਾਦ ਵਿੱਚ, ਮਿੱਠੀ ਯਾਦ ਵਿੱਚ ਬਰਸੀ ਆ ਤੇ ਹੁਣ 5 ਵੱਜ ਗਏ ਆ ਬਾਈ, ਭੱਠੀਆਂ ਸ਼ੁਰੂ ਹੋ ਗਈਆਂ, ਦਿਖਾ ਦਿਓ ਸਾਰਾ ਕੁਛ। ਤੇ ਆਹ ਜਲੇਬੀਆਂ ਬਣਦੀਆਂ, ਬਾਕੀ ਤੁਹਾਨੂੰ ਦਿਖਾਉਂਗੇ, ਪਕੌੜੇ ਵੀ ਚੱਲਣੇ ਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਮੇਰੇ ਵੱਲੋਂ ਵੀ ਨਵੇਂ ਵਲੌਗ 'ਚ। 2-3 ਦਿਨ 'ਚ ਬਾਈ ਵੀਡੀਓ ਬਣੀ ਨਹੀਂ ਸਾਤੇ, 2-3 ਦਿਨ 'ਚ ਹੋ ਗਿਆ ਮੈਂ ਬਿਮਾਰ ਬਹੁਤ ਬਾਈ, ਆ ਕੇ ਬਿਮਾਰ ਬਹੁਤ ਹੋ ਗਿਆ ਤਾਂ ਮੈਂ ਘਰਾਂ ਹੀ ਪਿਆ ਰਿਹਾ ਬਾਈ, ਮਾੜਾ ਮੋਟਾ ਹੁੰਦਾ ਸੇਵਾ ਕਰਾਉਣ, ਉਹਦੇ ਕਰਕੇ ਜ਼ਿਆਦਾ ਬਿਮਾਰ ਬਾਈ।
ਥੱਕ ਜਾਂਦਾ ਬੰਦਾ ਮੌਸਮ ਦਾ ਵੀ ਫਰਕ ਆ।
ਹਾਂ ਬਾਈ, ਉੱਧਰ ਦਾ ਪਾਣੀ ਨੇ ਖਰਾਬ ਕਰਤਾ ਮੌਸਮ ਦਾ। ਇੱਧਰ ਠੰਡ ਹੈਗੀ, ਉੱਧਰ ਗਰਮੀ ਬਹੁਤ ਸੀ ਬਾਈ, ਗਰਮ ਸਰਦ ਹੋ ਗਿਆ, ਬਿਮਾਰ ਬਹੁਤ ਹੋ ਗਿਆ ਮੈਂ। ਮੈਂ ਤਾਂ ਊਂ ਆ ਜਾਂਦਾ ਤਾ ਮਾੜਾ ਮੋਟਾ ਰਾਤ।
ਬਿਮਾਰ ਬੰਦਾ ਹੋ ਜਾਂਦਾ ਸੀਗੇ ਤੇ ਅਸੀਂ ਵੀ ਹੋ ਗਏ।
ਚਲੋ ਬਾਕੀ ਬਾਈ ਸ਼ੁਰੂ ਕਰਤਾ, ਸਮਾਨ ਅਸੀਂ ਕੱਢਤਾ, 5 ਵੱਜ ਗਏ। ਹਾਂ, ਬਾਈਆਂ ਨੇ ਸ਼ੁਰੂ ਕਰਤਾ। ਅਜੇ ਤਾਂ ਟੀਨ ਟੂਨ ਪੱਟ ਲਏ ਬਾਈਆਂ ਨੇ। ਪਕੌੜਿਆਂ ਦਾ ਗਿਆ, ਹੋ ਗਿਆ ਕੰਮ ਸ਼ੁਰੂ ਬਾਈ, ਰਲ ਗਏ, ਮਸਾਲਾ ਗਿਆ ਰਲ। ਘਾਣਾ ਤਿਆਰ ਕਰਨ ਲੱਗ ਗਏ ਹਲਵਾਈ। ਹਲਵਾਈ ਸਾਹਿਬ, ਘਾਣਾ ਤਿਆਰ ਹੋਣ ਲੱਗ ਗਿਆ?
ਹਾਂ ਜੀ, ਹਾਂ, ਹੋਣ ਲੱਗ ਗਿਆ ਜੀ।
ਬੜਾ ਹੀ ਦੇਗਾ ਚਾਹੀਦਾ ਇੱਕ ਵਾਰ ਖੁੱਲ੍ਹਾ ਡੁੱਲ੍ਹਾ।
ਹਾਂ ਜੀ, ਹਾਂ। ਉਹ ਦਾਲ ਵਾਲਾ ਘੋਣਾ।
ਘੜੀ ਘੜੀ ਘਾਣੇ ਰਲਾਉਣਾ ਹੁੰਦਾ, ਇੱਕ ਵਾਰ ਘਾਣਾ ਆਪਣਾ ਇਕੱਠਾ ਹੀ ਰਲਾ ਦੇ, ਬੰਦਾ ਪਾਈ ਜਾਵੇ।
ਬਾਕੀ ਇੱਧਰ ਬਾਈ ਮੈਦਾ ਸ਼ੁਰੂ ਹੋ ਗਿਆ, ਬਾਈ ਨੇ ਸ਼ੁਰੂ ਕਰਤੀ। ਉਹਦੇ ਬਾਅਦ ਬਣ ਗਈ ਚਾਣੀ ਜਲੇਬੀਆਂ ਦੀ ਬਾਈ। ਪਕੌੜੇ ਹੋ ਗਏ ਬਾਈ ਸ਼ੁਰੂ ਬਣਾਉਣੇ। 6 ਦਾ ਸਮਾਂ ਹੋ ਗਿਆ, 6 ਵੱਜ ਗਏ ਬਾਈ। ਪਕੌੜੇ ਹੋ ਗਏ ਬਾਈ ਸ਼ੁਰੂ ਬਣਨੇ। ਤੇ ਇੱਧਰ ਸਬਜ਼ੀ ਦਾ ਤੜਕਾ ਤਿਆਰ ਹੋ ਗਿਆ ਬਾਈ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਕੰਮ ਕਰ ਲਾ ਕੋਈ।
ਕੰਮ ਸੇਵਾ ਕਰਾ ਕੇ ਆਏ ਜੀ ਹੁਣ, ਹੋਰ ਕਿਹੜਾ ਕੰਮ ਕਰੀਏ, ਸੇਵਾ ਹੀ ਕੰਮ ਆ।
ਆ ਜਾ। ਓ ਆ ਜਾ, ਦਿਖਾ ਦਈਏ ਕੁਛ। ਮਿਲਦਾ ਨਹੀਂ ਭਾਈ।
ਹੋਰ ਜੀ?
ਠੀਕ ਆ ਮਹਾਰਾਜ, ਮਿਲਦੇ ਨਹੀਂ।
ਬਸ ਮਿਲ ਗਏ ਅੱਜ।
ਸੇਵਾ 'ਚ ਬਿਜੀ ਆ ਮੁੰਡੇ।
ਸੁੱਖੀ ਨੂੰ ਮਿਲੋ ਭਾਈ।
ਹਾਂ, ਵਧੀਆ ਬਾਈ ਡਾਊਨ, ਕੀ ਹਾਲ ਹੈ?
ਹੋਰ?
ਤੇ ਜਾਇਆ ਹੈ?
ਹਾਂ ਬਾਈ, ਜਾਏ।
ਕਿੰਨਾ ਲਾਇਆ ਟਾਈਮ?
ਲਾਏ 11, 12, 13, 14 ਦਿਨ ਲਾਏ।
ਹੋਲਾ ਮਹੱਲਾ ਵੀ ਸੇਵਾ
ਕਰ ਲਾ। ਸੇਵਾ ਕਰ ਲਾਂਗੇ।
ਹਾਂ, ਸੇਵਾ ਬਹੁਤ ਕਰ ਲਾ। ਸੇਵਾ ਕਰ।
ਭੈਰੋਂ ਦਾ ਪੁੱਤਰ ਹੋਇਆ ਹਰਨਾਕਸ਼, ਤੇ ਹਰਨਾਕਸ਼ ਦੇ ਮਨ ਵਿੱਚ ਵੀ ਤਪ ਕਰ ਕਰਕੇ ਸਾਧ ਸੰਗਤ ਮਾਣ ਆ ਗਿਆ ਸੀ। ਫਿਰ ਉਹਦੇ ਮਾਣ ਤੋੜਨ ਵਾਸਤੇ ਪਰਮੇਸ਼ਰ ਨੇ ਉਹਦੇ ਘਰ ਵਿੱਚ ਪ੍ਰਹਲਾਦ ਨੂੰ ਭੇਜ ਦਿੱਤਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਘਰ ਹਰਨਾਕਸ਼ ਦੈਂਤ ਦੇ ਕੱਲਰ ਕਮਲ ਭਗਤ ਪ੍ਰਹਿਲਾਦ। ਜਿਵੇਂ ਕੱਲਰ ਦੀ ਧਰਤੀ ਹੁੰਦੀ ਜਿਹੜੀ ਨਾ, ਉਹਦੇ 'ਚ ਕਦੀ ਸਾਧ ਸੰਗਤ ਆਪਾਂ ਦੇਖਿਆ ਘਾਹ ਵੀ ਨਹੀਂ ਉੱਗਦਾ, ਪਰ ਜੇ ਕਿਤੇ
ਆਓ ਦਿਓ ਪਿਆਰ ਦਾ ਸਬੂਤ, ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ
ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ। ਬਸ ਆਖਰੀ ਮਾਤਰ ਹੀ, ਜੋ ਉੱਥੇ ਜਥਾ ਤਿਆਰ ਬੈਠਾ ਹੈ ਭਾਈ ਸੁਖਦੇਵ ਸਿੰਘ ਜੀ ਬੇਦੀ।
ਹੈਲੋ, ਮੈਂ ਤੁਹਾਡਾ ਹਨੀ ਭੈਣੀ ਵਾਲਾ। ਸਾਰੇ ਆਓ ਬਾਬੇ ਦੀ ਸਭਾ ਦੇਖੋ, ਨਾਲੇ ਤੁਹਾਨੂੰ ਇਤਿਹਾਸ ਪਤਾ ਲੱਗੂਗਾ ਗੁਰਦੁਆਰੇ ਦਾ। ਇਹ ਸਾਡੇ ਬਹੁਤ ਬੜੇ ਸੰਤ ਸੀਗੇ। ਇਹ ਸਵੇਰੇ ਟਾਈਮ ਤੇ ਹੀ ਪੂਰੇ ਮਤਲਬ ਤੇ ਕੱਪੜੇ ਤਾਰੇ ਹੁੰਦੇ, ਬਸ ਆਹ ਚੀਜ਼ ਲੁਕੋਈ ਹੁੰਦੀ ਸੀ। ਸ਼ਾਮ ਟਾਈਮ ਇਹ ਸਾਰੇ ਕੱਪੜੇ ਟੌਰ ਕੱਢ ਕੇ ਆਉਂਦੇ ਰਹੇ ਉਰੇ ਗੁਰਦੁਆਰੇ 'ਚ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਉਰੇ ਆਓ, ਤੁਹਾਨੂੰ ਨਾਲੇ ਦੌੜਾਂ ਦਿਖਾਉਂਗੇ ਤੇ ਨਾਲੇ ਤੁਹਾਨੂੰ ਮੱਥਾ ਟਿਕਾਉਂਗੇ, ਨਾਲੇ ਤੁਹਾਨੂੰ ਪਕੌੜੇ ਖਿਲਾਉਂਗੇ ਜੀ। ਚੰਗਾ ਜੀ।
ਵਾਲੇ ਆਪ ਜੀ ਨੂੰ ਨਿਹਾਲ ਕਰਕੇ ਗਏ ਨੇ। ਸਾਧ ਸੰਗਤ, ਮਹਾਂਪੁਰਸ਼ਾਂ ਦੀ ਲਿਖੀ ਤੇ ਮਿੱਠੀ ਯਾਦ ਆਪਾਂ ਤਾਜ਼ਾ ਕਰ ਰਹੇ ਹਾਂ, ਕਿਉਂਕਿ ਜਿਨ੍ਹਾਂ ਨੇ ਨਾਮ ਜਪਿਆ, ਸੇਵਾ ਸਿਮਰਨ ਕੀਤੀ ਹੈ, ਉਹਨੂੰ ਸਾਰੀ ਦੁਨੀਆ, ਸਾਰਾ ਸੰਸਾਰ ਯਾਦ ਕਰਦਾ। ਉਹਨਾਂ ਦਾ ਜਿਹੜਾ ਵਾਸਾ, ਉਹ ਸੱਚਖੰਡ ਦੇ ਵਿੱਚ ਵਾਸਾ ਹੁੰਦਾ ਹੈ। ਮਹਾਰਾਜ ਕਹਿੰਦੇ, ਸੱਚਖੰਡ ਵਸੈ ਨਿਰੰਕਾਰ, ਕਰ ਕਰ ਦੇਖੈ ਨਦਰ ਨਿਹਾਲ। ਇੱਕ ਦੋ ਧਾਰਨਾ ਪੜ੍ਹਨੀਆਂ, ਸਾਰੀਆਂ ਸੰਗਤਾਂ ਗੱਜ ਕੇ ਫਤਿਹ ਬੁਲਾਇਓ। ਆਖੋ ਜੀ ਵਾਹਿਗੁਰੂ ਜੀ ਕਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੋਂ ਪਹਿਲਾਂ ਮਹਾਂਪੁਰਖ ਹੋਲੇ ਮਹੱਲੇ ਦੀ ਗੱਲ ਕਰ ਰਹੇ ਸਨ, ਕਿਉਂਕਿ ਅਨੰਦਪੁਰ ਸਾਹਿਬ ਦੀ ਧਰਤੀ ਤੇ ਹੋਲਾ ਦੇ ਬੋਲੀਆਂ ਮਨਾਈਆਂ। ਜਦੋਂ ਖਾਲਸਾ ਪੰਥ ਪਹੁੰਚਿਆ,
ਥੋੜਾ ਰੱਖ, ਉਹ ਵੀ ਫਿਰਦਾ। ਤੂੰ ਭੇਜਾਂ?
ਕਲਗੀਧਰ ਪਾਤਸ਼ਾਹ ਮਹਾਰਾਜ ਕਹਿੰਦੇ, ਭਾਈ, ਮੇਰਾ ਖਾਲਸਾ ਹੋਲਾ ਮਨਾਇਆ ਕਰ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਆਪ ਕਲਗੀਧਰ ਪਾਤਸ਼ਾਹ ਮਹਾਰਾਜ ਨੇ ਹੋਲਾ ਮਹੱਲਾ ਮਨਾਇਆ। ਮੇਰਾ ਬਾਜਾਂ ਵਾਲਾ ਜੀ ਖੇਡਦਾ ਅਨੰਦਪੁਰ ਦੇ ਵਿੱਚ ਹੋਲਾ। ਮੇਰਾ ਬਾਜਾਂ ਵਾਲਾ ਜੀ ਖੇਡਦਾ ਅਨੰਦਪੁਰ ਦੇ ਵਿੱਚ ਹੋਲਾ।
ਹਾਂ ਬਾਈ, ਹੁਣ ਲੈ ਕੇ ਆਉਣ ਵਾਲੇ ਥੋੜੀ ਦੇਰ, ਮੈਂ ਕਿਹਾ ਥੋੜਾ ਕੁ ਹੋਰ ਟਾਈਮ ਹੋ ਜਵੇ, ਨਲਾ ਧੋ ਕੇ ਫਿਰ ਆਪਾਂ ਜਦ ਵੀ ਆਉਣਾ, ਤੋਰ ਕੇ ਲਿਆਉਣਾ ਆਹ ਤਾਂ ਪਿੰਡ ਆ।
ਨਹਾ ਧੋ ਕੇ ਲਿਆਉਂਦੇ ਬਿੱਲੂ।
ਹਾਂ ਹਾਂ, ਨਲਾ ਧੋ ਕੇ ਲਿਆਉਂਦੇ ਆ।
ਹੈਂ, ਇਸ਼ਨਾਨ ਕਰਾ ਕੇ।
ਇਸ਼ਨਾਨ ਕਰਾ ਕੇ।
ਬਾਈ ਹੁਣ ਪ੍ਰਸ਼ਾਦਾ ਲੱਗ ਗਿਆ।
ਲਿਆਉਣਾ ਬਾਈ।
ਪ੍ਰਸ਼ਾਦਾ ਲੱਗ ਗਿਆ।
ਸਾਲ ਬਾਅਦ ਬਰਸੀ ਆਉਂਦੀ ਹੈ ਯਾਰ।
ਆਹ ਤਾਂ ਪਿੰਡ ਆ ਯਾਰ। ਐ ਬਾਬੇ, ਆਹ ਤਾਂ ਪਿੰਡ ਆ। ਮੈਂ ਕਿਹਾ ਤੋਰ ਕੇ ਲਿਆਉਣਾ ਵਿੱਚ ਨੂੰ।
ਵਿੱਚ ਨੇ ਤੋਰੇ ਜਹਾਜ਼ ਕਰ ਦਿੰਦੇ। ਜਹਾਜ਼।
ਨਾ ਨਾ, ਜਹਾਜ਼।
ਬਾਈ ਪ੍ਰਸ਼ਾਦਾ ਲੱਗ ਗਿਆ। ਪ੍ਰਸ਼ਾਦਾ ਗਿਆ ਚੱਲ। ਸਾਹਿਬ ਜੋ ਤੇਰਾ ਘੋੜਾ ਬਾਈ?
ਲਿਆਉਂਗੇ ਬਾਈ।
ਹੈਂ? ਇਹ ਕਹਿੰਦਾ ਇਸ਼ਨਾਨ ਕਰਾ ਤੇ।
ਇਸ਼ਨਾਨ ਕਰਾ ਕੇ ਤਾਂ ਲਿਆਉਣਾ।
ਮੈਨੂੰ ਕਿਹਾ ਮੈਨੂੰ ਬਿਠਾ ਲੈ ਯਾਰ। ਹੈਂ? ਮੈਨੂੰ ਬਿਠਾ ਲੈ। ਕਿੰਨੇ ਕੁ ਟਾਈਮ ਤੱਕ ਸ਼ੁਰੂ ਹੋਊਗਾ ਮੇਲਾ?
2 ਵਜੇ ਤੱਕ ਹੋਣਾ।
ਹੈਂ?
ਧੁੱਪ ਹੋ ਗਈ ਨਾ, 2 ਕੁ ਵਜੇ ਤੱਕ ਹੋਊਗਾ।
ਅੱਛਾ, ਫੇਰ ਹੁਣ ਸੜਕ ਸਾਫ਼ ਕਰਤੀ?
ਤਿਆਰ ਆ ਰਸਤਾ।
ਅੱਛਾ।
ਇੱਧਰ ਵੀ ਚਾਹੀਦਾ ਨਾ, ਫਿਰ ਸਾਰਿਆਂ ਨੂੰ ਉੱਧਰ ਲੰਘ ਜਾਣਾ।
ਹਾਂ, ਇਹ ਤਾਂ ਗੱਲ ਹੈਗੀ। ਉਰੇ ਖਾਲੀ ਹੋ ਜਾਂਦਾ।
ਤਾਂ ਹੀ ਆ, ਹੁਣ ਟਾਈਮ ਲੱਗ ਲੂ ਉਰੇ, ਫਿਰ ਉੱਧਰ ਲੈ ਜੂਗੇ। ਬਾਕੀ ਦੇਖਦੇ ਆ ਹੁਣ ਚੱਲਦੇ ਆ।
ਚਲੋ ਬਾਈ, ਪ੍ਰਸ਼ਾਦਾ ਸ਼ੁਰੂ ਹੋ ਗਿਆ।
ਉਹ ਜੱਗ ਲੈ ਆਈ ਕਿ ਉਹ ਪਾਣੀ ਦਾ।
ਆਪਣੇ ਪ੍ਰਮੋਸ਼ਨ ਕਰਨੀ ਥੋੜੇ ਦੀ।
ਅੱਛਾ ਯਾਰ, ਹੋਰ?
ਬਈ ਡੋਨ ਬਾਬਾ ਜੀ ਤੇ ਉਹ ਫੁੱਲ ਚੜਾਈ ਆ, ਇਹ ਸਪੋਰਟ ਕਰਿਓ ਥੋੜੀ ਬਾਈ।
ਹੋਰ ਬਾਈ, ਵਲੌਗ ਮੈਨ ਦੇ ਚੈਨਲ ਨੂੰ ਵੀ ਸਪੋਰਟ ਕਰੋ ਮੇਰੇ ਭਾਈ ਦੇ ਨੂੰ। ਘੋੜਾ ਮੈਂ ਬੈਠਣਾ ਤੁਹਾਡੇ ਘੋੜੇ ਤੇ ਅੱਜ, ਠੀਕ ਹੈ? ਹੈਂ?
ਘੋੜਾ ਲੈ ਕੇ ਆਣਾ, 1 ਕੁ ਵਜੇ ਆ ਕੇ।
ਹੋਰ ਵਧੀਆ, ਚਲੋ ਮਿਲਦੇ ਆ ਬਾਈ।
ਸੇਵਾ ਲੱਗਿਆ।
ਬਾਈ ਮੌਕੇ ਤੇ ਥੋੜਾ ਜਿਹਾ ਸਮਾਨ ਘਟ ਗਿਆ। ਮੈਂ, ਬਿੱਲੂ ਤੇ ਗੁਰਪ੍ਰੀਤ ਜੌਨ, ਤੁਸੀਂ ਜਾਣਦੇ ਹੋ ਬਾਈ। ਹੁਣ ਅਸੀਂ ਆਏ 30 ਕਿਲੋ ਬੇਸਣ ਲੈਣ ਤੇ 30 ਕਿਲੋ ਮੈਦਾ। ਬਿੱਲੂ, ਸੋਨੂ ਮੋਨੂ ਤੇ ਲੈਣਾ। ਹਾਂ।
ਬੜੇ ਪੈਰ ਸਾਨੂੰ ਮੌਕੇ ਤੇ ਆਉਣਾ ਪਿਆ।
ਹਾਂ ਬਾਈ, ਆਉਣਾ ਪੈਣਾ, ਕੋਈ ਗੱਲ ਨਹੀਂ ਬਾਈ, ਪਿੰਡ ਦਾ ਕੰਮ ਆ ਬਾਬੇ, ਸੇਵਾ, ਕੋਈ ਚੱਕਰ ਨਹੀਂ। ਪਹਿਲਾਂ ਮੋਟਰਸਾਈਕਲ ਸਲਾਹ ਤੀ ਵੀ ਬਾਬੇ ਦਾ ਫੋਨ ਆ ਗਿਆ, ਬੜੇ ਚੌਂਤੇ ਤੇ ਮੁੜ ਕੇ ਗਏ ਕਿ ਪਹਿਲਾਂ ਇੱਕ ਚੀਜ਼ ਲੈ ਕੇ, ਉਹਨੇ ਕਹਿੰਦਾ ਦੂਈ ਵੀ ਲੈ ਕੇ ਆਓ। ਮੈਂ ਕਿਹਾ ਫਿਰ ਗੱਡੀ ਚੱਕ। ਬਾਕੀ ਬਾਈ ਬੜੇ ਚੌਂਤਰੇ ਫੇਰ ਅਸੀਂ ਮੁੜ ਕੇ ਗਏ ਤੇ ਬਾਕੀ ਹੁਣ ਭੋਜੇ ਮਾਜਰੇ ਪਹੁੰਚ ਗਏ ਬਾਈ। ਬਾਕੀ ਚੱਲਦੇ ਆ ਚਮਕੌਰ ਸਾਹਿਬ ਨੂੰ।
ਜਿਹੜੀ ਜ਼ੁਬਾਨ ਤੋਂ ਸ਼ਬਦ ਨਿਕਲਿਆ ਕੋਈ ਕਰਾਮਾਤ ਹੈ। ਯਾਦ ਰੱਖਿਓ, ਕਰਾਮਾਤ ਨਹੀਂ, ਇਹ ਮੇਰੀ ਐਫਰਟ ਹੈ, ਇਹ ਮੇਰੀ ਪ੍ਰੈਕਟਿਸ ਹੈ।